ਰਸਤੇ ਵਿੱਚ ਜਾ ਰਹੇ ਸੀਗੇ ਤੇ ਆਹ ਪ੍ਰੋਜੈਕਟ ਵੇਖਿਆ ਇੱਕ ਆਪਾਂ, ਤੇ ਜਾਣਨ ਦੀ ਇੱਛਾ ਵੀ ਵੇਖੀਏ ਹੈ ਕੀ ਹੈ ਇਹ। ਵੀ ਇਹ ਮਿੱਤਰੋ ਹੈਗਾ ਵਾ ਚਿਰੜੇ ਬਣਾਉਣ ਵਾਲੀ ਮਸ਼ੀਨ, ਜਿਹੜੇ ਚੌਲ ਨੂੰ ਪ੍ਰੈਸ ਕਰਕੇ ਨਹੀਂ ਬਣਾਉਂਦੇ। ਤੇ ਪਹਿਲੋਂ ਇਹਦੇ ਵਿੱਚ ਚੌਲ ਪਾ ਦਿੰਦੇ ਆ, ਝੋਨਾ ਪਾਉਂਦੇ ਆ। ਝੋਨਾ ਜਦੋਂ ਗਰਮ ਹੋ ਜਾਂਦਾ ਹੈ, ਗਰਮ ਕਰਕੇ ਝੋਨਾ ਇਹਦੇ ਨਾਲ ਕੱਢ ਲੈਂਦੇ ਬਾਹਰ, ਐਸ ਪੁਰਜੇ ਨਾਲ, ਇਹਦੇ ਨਾਲ ਇਹ ਤੋਂ ਕੱਢ ਕੇ ਤੇ ਫੇਰ ਐਸ ਪ੍ਰੈਸ 'ਚ ਪਾਉਂਦੇ ਆ ਇਹਦੇ 'ਚ। ਇਹਦੇ ਜਿੰਨੀ ਕੁ ਦਾਬ ਚਾਹੀਦੀ ਆਪਾਂ ਨੂੰ, ਉਨੀ ਕੁ ਦਾਬ ਦਿੰਦੇ ਆ ਆ ਨਾਲ ਕਰਕੇ, ਠੀਕ ਹੈ। ਦਾਬ ਕਰਕੇ ਇਹ ਥੱਲੋਂ ਥੱਲੇ ਰੱਖ ਦਿੰਦੇ ਬੱਠਲ ਇੱਥੇ, ਤੇ ਮੁੜ ਕੇ ਚੱਕ ਕੇ ਇਹਨੂੰ ਇਹ 'ਚ ਪਾ ਕੇ ਛਾਣ ਦਿੰਦੇ ਆ, ਤੇ ਫੇਰ ਆ ਬਣ ਜਾਂਦੇ ਆ ਚਿੜਵੜੇ। ਠੀਕ ਹੈ, ਤੁਸੀਂ ਵੇਖ ਸਕਦੇ ਚੌਲਾਂ ਦੇ। ਤੇ ਜਿਹੜਾ ਇਹਦਾ ਵਾਧੂ ਪਦਾਰਥ, ਫੋਕਟ ਪਦਾਰਥ ਨਿਕਲਦਾ ਹੈ, ਆਹ ਫੋਕਟ ਪਦਾਰਥ ਹੈਗਾ, ਇਹਨੂੰ ਫਿਰ ਐਜ਼ ਏ ਬਾਲਣ ਯੂਜ਼ ਕਰਦੇ ਆ। ਇਹ 'ਚ ਪਾ ਦਿੰਦੇ ਆ ਇਹ 'ਚ। ਇੱਥੋਂ ਫਿਰ ਪਾਈਪ ਨਾਲ ਜਾ ਜਾ ਕੇ ਜਾ ਜਾ ਕੇ ਉਹ ਅੱਗੇ ਅੱਗੇ ਅੱਗ ਲਾਉਂਦਾ ਵਾ ਤੇ ਉਹਨੂੰ ਪਕਾਉਂਦਾ ਹੈਗਾ। ਆਹ ਵੇਖੋ, ਆਹ ਕੱਢੀ ਜਾਂਦੇ ਆ। ਇਹਨਾਂ ਨੇ ਕੱਢ ਕੇ ਆਹ ਪਾਤਾ ਇਹ 'ਚ, ਇਹਨਾਂ 'ਚ ਕੱਢਦਾ ਤੇ ਉਹ ਪਾਤਾ ਵਿੱਚ। ਆ ਚੱਲ ਗਿਆ ਨਾਲ ਪ੍ਰੈਸ ਕਰਨ ਵਾਸਤੇ ਉਹਨੂੰ। ਦੇਸੀ ਜੁਗਾੜ ਹੈਗਾ ਪੂਰਾ ਇਹ, ਜਿਵੇਂ ਘਲਾੜੇ ਨਹੀਂ ਹੁੰਦੇ, ਉਵੇਂ ਰੋਡ ਤੇ ਲਾ ਕੇ ਬੈਠੇ ਆ ਇਹ। ਤੇ ਲੋਕ ਇੱਧਰੋਂ ਆਉਂਦੇ ਆ ਨਾਲ ਸਮਾਨ ਲੈ ਲੈ ਕੇ। ਆ ਬੰਦੇ ਆਏ ਬੈਠੇ ਆ ਕਢਾਉਣ ਵਾਸਤੇ ਮਾਲ, ਇਹਨਾਂ ਕਢਵਾ ਕੇ ਲੈ ਜਾਣਾ ਵਾ। ਤੇ ਆਹ ਕਾਫੀ ਤਿਆਰ ਹੋ ਗਿਆ। ਆ ਵੇਖੋ, ਬਣੀ ਜਾਂਦਾ ਕੰਮ। ਉਹ ਚੱਕ ਕੇ ਮੁੜ ਕੇ ਉਹ 'ਚ ਸੁੱਟ ਦਿੰਦੇ ਪਰਲੇ ਪਾਸੇ। ਉਧਰ ਫਿਰ ਉਹ ਛਾਣ ਲੈਂਦੇ ਹਿਲਾ ਹਿਲਾ ਕੇ ਉਹਨੂੰ।